ਦੋਸਤੋ, ਜਿਹੜੇ ਭਰਾ ਕਹਿੰਦੇ ਨੇ ਈਜੀ ਵਿਟ ਗੋਲੀ ਦਾ ਰਿਜ਼ਲਟ ਨਹੀਂ, ਅੱਜ ਆਪਾਂ ਭਰਾ ਇਹ ਆਪਣੇ ਕਬੂਤਰਾਂ ਨੂੰ ਲਾਵਾਂਗੇ। ਹਾਂਜੀ ਦੋਸਤੋ, ਜਿਹੜੇ ਭਰਾ ਕਹਿੰਦੇ ਨੇ ਈਜੀ ਵਿਟ ਗੋਲੀ ਦਾ ਰਿਜ਼ਲਟ ਨਹੀਂ ਜਾਂ ਇਹ ਗੋਲੀ ਵਧੀਆ ਨਹੀਂ, ਅੱਜ ਆਪਾਂ ਆਪਣੇ ਕਬੂਤਰਾਂ ਨੂੰ ਲਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਭਰਾ ਕਿੱਦਾਂ ਕਿੱਦਾਂ ਲੱਗਣੀ ਆ। ਬਹੁਤ ਸੋਹਣਾ ਰਿਜ਼ਲਟ ਆ ਗੋਲੀ ਦਾ ਦਾ ਚੈੱਕ ਕਰਿਓ ਭਰਾ ਪੂਰੀ ਵੀਡੀਓ ਤੇ ਉਸ ਤੋਂ ਬਾਅਦ ਦੱਸਾਂਗੇ ਤੁਹਾਨੂੰ ਵੀ ਕੀ ਰਿਜ਼ਲਟ ਆ ਗੋਲੀ ਦਾ। ਆਹ ਪਾਣੀ ਦੇ ਵਿੱਚ ਆਪਾਂ ਸਿੱਟੀ ਹੋਈ ਆ ਭਰਾ ਗੋਲੀ ਇਹ, ਤੇ ਉਸ ਤੋਂ ਬਾਅਦ ਇਹਨੂੰ ਚਾਹ ਪੁਣਨੀ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਮਸਲਾਂਗੇ ਤੇ ਫਿਰ ਆਪਾਂ ਅੱਗੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਲਾਉਣੀ ਆ ਵੀਡੀਓ। ਚੈੱਕ ਕਰਿਓ ਭਰਾ ਸਾਰੀ ਵੀਡੀਓ ਤੇ ਗੋਲੀ ਲਾਉਣ ਦਾ ਤਰੀਕਾ ਦੱਸਾਂਗੇ, ਕਿੰਨਾ ਮਿੱਠਾ ਪਾਉਣਾ, ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲਾਂ ਭਰਾ ਆਪਾਂ ਨੇ ਇਹਨੂੰ ਇਦਾਂ ਕੱਢ ਲੈਣਾ ਤੇ ਚੰਗੀ ਤਰ੍ਹਾਂ ਐਨ ਪਾਊਡਰ ਬਣਾ ਲਿਓ ਤੇ ਜਿਹੜੀ ਗੋਲੀ ਵਿੱਚ ਜਮਾਂ ਵੀ ਟੁਕੜਾ ਨਾ ਰਹੇ ਗੋਲੀ ਦਾ। ਇਦਾਂ ਹੀ ਤੁਸੀਂ ਦੁਬਾਰ ਤੋਂ ਇੱਧਰ ਕੱਢ ਕੇ ਜਿੰਨਾ ਟਾਈਮ ਗੋਲੀ ਐਨ ਪਤਲੀ ਹੋ ਕੇ ਕੌਲੀ 'ਚ ਨਹੀਂ ਜਾਂਦੀ, ਉਨਾ ਟਾਈਮ ਤੁਸੀਂ ਰਗੜੀ ਜਾਇਓ ਭਰਾ ਇਹਨੂੰ। ਬੰਦ ਕਰ। ਦੇਖੋ ਭਰਾ, ਇਦਾਂ ਦਾ ਪਾਣੀ ਹੋ ਜਾਣਾ, ਠੀਕ ਆ, ਚਿੱਟਾ। ਅੱਗੇ ਤੁਹਾਨੂੰ ਦੱਸਦੇ ਆ ਕੀ ਕੀ ਕਰਨਾ। ਇੰਨੀ ਕੁ ਚੀਨੀ ਲੈ ਕੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਓ ਤੇ ਇਹਨੂੰ ਉਬਾਲ ਕੇ ਚੰਗੀ ਤਰ੍ਹਾਂ ਦਵਾਈ 'ਚ ਰਲਾ ਲਿਓ। ਆ ਪੱਚੀ ਐਮ ਐਲ ਆਪਾਂ ਦਵਾਂਗੇ ਬਾਈ ਕਬੂਤਰ ਨੂੰ ਦਵਾਈ। ਛੱਡ ਦੇ, ਰੋਕੀ ਜਾਈਂ, ਠੀਕ ਹੈ। ਭੈਣ ਚੋਦ ਰੱਜੇ ਪਏ ਨੇ ਤਾਂ। ਇੱਧਰੋਂ ਬਸ ਸਟਾਰਟ ਕਰ ਲਈ।
ਆਹ ਕਬੂਤਰ ਜੀ ਐਤਕੀ ਆਪਣਾ ਛੇ ਬਾਜ਼ੀਆਂ ਜਿੱਤਿਆ, ਇਹਨੂੰ ਵੀ ਲਾਤੀ ਅੱਜ ਦਵਾਈ ਆਪਾਂ ਨੇ। ਲਓ ਜੀ ਦੋਸਤੋ, ਆਹ ਪਾਣੀ ਜਿਹੜਾ ਆਪਾਂ ਇਹਦੇ ਵਿੱਚ ਰਲਾ ਲਾਂਗੇ ਤੇ ਉਸ ਤੋਂ ਬਾਅਦ ਜਿੰਨੇ ਕਬੂਤਰ ਨੇ ਉਹਨਾਂ ਪਾਣੀ ਪਾ ਲਓ। ਤੇ ਤਕਰੀਬਨ ਇਹ ਦਸ ਕਬੂਤਰਾਂ ਦਾ ਪਾਣੀ ਤਾਂ ਹੈਗਾ ਹੀ ਆ, ਜੇ ਵੱਧ ਨੇ ਤਾਂ ਆਪਣੇ ਵੱਧ ਕਰ ਲਓ, ਹਨਾ, ਕਬੂਤਰਾਂ ਦੇ ਹਿਸਾਬ ਨਾਲ ਪਾਣੀ ਪਾ ਲਿਓ। ਤੇ ਬਾਕੀ ਤੁਹਾਨੂੰ ਦੱਸਦੇ ਆ, ਲਾਉਂਦੇ ਆ ਕਬੂਤਰਾਂ ਨੂੰ ਦਵਾਈ, ਦੇਖਿਓ ਫਿਰ ਜੂਨਾਂ ਕਿਵੇਂ ਨਿਕਲਦੀਆਂ ਨੇ। ਦੇਖੋ ਜੀ ਦੋਸਤੋ ਜੂਨਾਂ, ਇੱਕ ਹਜੇ ਗੋਲੀ ਲਾਈ ਨੂੰ ਸਿਰਫ ਦਸ ਮਿੰਟ ਹੋਏ ਨੇ ਤੇ ਦੂਜਾ ਚੈੱਕ ਕਰੋ, ਨੰਬਰ ਦੋ। ਨੰਬਰ ਦੋ ਤੇ ਜੂਨ ਚੈੱਕ ਕਰੋ ਕਿੱਡੀ ਆ ਜੀ। ਜਿਹੜੇ ਭਰਾ ਕਹਿੰਦੇ ਨੇ ਈਜੀ ਵਿਟ ਗੋਲੀ ਦਾ ਰਿਜ਼ਲਟ ਨਹੀਂ, ਚੈੱਕ ਕਰੋ ਭਰਾ, ਤੁਹਾਡੇ ਸਾਹਮਣੇ ਗੋਲੀ ਲਾਈ ਹੈ ਜੀ ਇੱਕ ਤੇ ਨੰਬਰ ਦੋ। ਆਹ ਦੇਖ ਲਓ ਜੀ ਜੂਨ ਕਿੱਡੀਆਂ ਸਰਾਲਾਂ ਵਰਗੀਆਂ। ਤੇ ਜਿਹੜੇ ਭਰਾ ਨੇ ਈਜੀ ਵਿਟ ਗੋਲੀ ਲਾਉਣੀ ਆ ਤਾਂ ਉਹ ਲਾ ਸਕਦਾ। ਆਹ ਦੇਖ ਲਓ ਜੀ ਜੂਨ ਜਿਉਂਦੀ ਜਾਗਦੀ ਤੁਹਾਡੇ ਸਾਹਮਣੇ। ਲਓ ਜੀ ਕਰੋ ਦਰਸ਼ਨ, ਈਜੀ ਵਿਟ ਲਾਈ ਆ ਭਰਾ ਆਪਾਂ ਨੇ। ਲੈ ਕਰੋ ਭਰਾ ਚੈੱਕ ਜੂਨਾ। ਆਹ ਕਰੋ ਜੀ ਚੈੱਕ, ਬਹੁਤ ਸੋਹਣਾ ਰਿਜ਼ਲਟ ਆ ਬਾਈ। ਜਿੰਨੇ ਭਰਾ ਆਪਣੇ ਤੇ ਯਕੀਨ ਕਰਦੇ ਨੇ ਇਹ ਗੋਲੀ ਦਾ ਰਿਜ਼ਲਟ ਇਦਾਂ ਹੀ ਆਊਗਾ ਤੇ ਇਦਾਂ ਹੀ ਯੂਜ਼ ਕਰਨ। ਆ ਤੁਹਾਡੇ ਮੂਹਰੇ ਆ ਬਾਈ ਕਬੂਤਰਾਂ ਦੇ, ਆ ਦੇਖ ਲਓ ਕਬੂਤਰੀ ਕਿੱਡੀ ਕਿੱਡੀ ਜੂਨਾਂ ਲਈ ਫਿਰਦੀ ਆ। ਆਹ ਦੇਖ ਲਓ ਬਾਈ ਕਿੱਡੀਆਂ ਕਿੱਡੀਆਂ ਜੂਨਾਂ ਕਬੂਤਰਾਂ ਨੇ ਕੱਢੀਆਂ ਨੇ ਤੇ ਬਹੁਤ ਸੋਹਣਾ ਰਿਜ਼ਲਟ ਆ ਬਾਈ। ਕਰਿਓ ਟਰਾਈ ਭਰਾ, ਦੱਸਿਓ ਫਿਰ ਕਿਵੇਂ ਆ ਰਿਜ਼ਲਟ ਗੋਲੀ ਦਾ।